ਉਹ ਤੂੰ ਆ ਕੇ ਤਾਂ ਵੇਖ, ਤੂੰ ਤਾਂ ਕਿਸੇ ਦੇ ਵਿਆਹ ਤੇ ਜਾਂਦਾ, ਸੱਤ ਪਿੰਡਾਂ ਦੇ ਅਸਲੇ ਜਮ੍ਹਾਂ ਕਰਵਾ ਦਿੰਦਾ। ਕਦੇ ਇਸ ਤੋਂ ਪਹਿਲਾਂ ਹੋਇਆ ਸੀ? ਮੁੱਖ ਮੰਤਰੀ ਤਾਂ ਪੰਜਾਬ 'ਚ ਬਹੁਤ ਆ ਗਏ, ਕਦੇ ਕਿਸੇ ਮੁੱਖ ਮੰਤਰੀ ਨੇ ਅਸਲੇ ਜਮ੍ਹਾਂ ਹੋ ਗਏ? ਉਹ ਮਰਡਰ ਭਲਿਆ ਮਾਨਸਾ ਦਾ ਅਸਲੇ ਵਾਲੇ ਸੰਸਥਾ ਨਾਲ ਹੁੰਦੇ ਆ। ਆ ਮੇਰੇ ਬਾਹਰ ਮੂਹਰੇ ਤਾਂ ਟਰੱਕ ਭਰੀ ਫਿਰਦੇ ਸੀਗੇ ਰਫਲਾਂ ਦਾ, ਉਹ ਸਾਰੇ ਅਸਲੇ ਵਾਲੇ ਸੀ, ਉਹ ਤਾਂ ਜਮ੍ਹਾਂ ਨਹੀਂ ਕਰਵਾਏ ਕਿਸੇ ਨੇ। ਪੰਦਰਾਂ ਦਿਨ ਠੀਕਰੀ ਪਹਿਰਾ ਦਿੱਤਾ, ਐ ਗੱਡੀਆਂ ਘੁੰਮੀ ਗਈਆਂ ਅਸਲੇ ਦੀਆਂ ਭਰੀਆਂ ਹੋਈਆਂ, ਰਾਕਟ ਲਾਂਚਰ, ਏਕੇ ਸੰਤਾਲੀ, ਗ੍ਰਨੇਡਾਂ ਤੱਕ ਉਹਦੇ ਕੋਲ ਅਸਲਾ ਸੀ। ਤੁਸੀਂ ਕਹਿੰਦੇ ਹੋ ਸਾਡੀ ਲਾਅ ਐਂਡ ਆਰਡਰ ਦੀ ਹਾਲਤ ਬਾਹਲੀ ਚੰਗੀ ਹੈ। ਇੱਕ ਵੀ ਨਾਕਾ, ਮੇਰੇ ਪੁੱਤ ਨੂੰ ਮਾਰਨ ਤੋਂ ਬਾਅਦ ਸਾਢੇ ਪੰਜ ਵਜੇ ਉਹਦਾ ਮਰਡਰ ਹੋ ਜਾਂਦਾ ਹੈ, ਸਾਢੇ ਸੱਤ ਵਜੇ ਤੱਕ ਤੁਹਾਡਾ ਇੱਕ ਵੀ ਨਾਕਾ ਸੀਲ ਕੀਤਾ ਹੋਵੇ ਕਿਤੋਂ, ਕੋਈ ਪੰਜਾਬ, ਰਾਜਸਥਾਨ, ਹਰਿਆਣੇ ਦੀ ਹੱਦ ਸੀਲ ਕੀਤੀ ਹੋਵੇ ਕਿਤੋਂ? ਇੱਕ ਵਾਇਰਲੈਸ ਤੇ ਮੈਸੇਜ ਹੀ ਦੇਣਾ ਸੀਗਾ। ਥਾਣੇ ਤਾਂ ਸਾਰੇ ਅੱਡੋ ਅੱਡੀ ਸਾਰੀ ਜਗ੍ਹਾ ਤੇ ਸੈਟਲ ਨੇ, ਕਰ ਸਕਦੇ ਸੀ ਨਾ, ਪਰ ਨਹੀਂ ਕੀਤੇ, ਕਿਉਂਕਿ ਬੜਾ ਵੱਡਾ ਰੋੜਾ ਹਟਾਇਆ ਸੀ। ਜੇ ਮੇਰਾ ਪੁੱਤ ਇਹ ਗੱਲ ਕਹਿ ਦਿੰਦਾ ਸੀ, ਹੁਣ ਮੈਨੂੰ ਦੱਸੋ ਜ਼ਿੰਮੇਵਾਰ ਕੌਣ? ਹੁਣ ਕੱਲ੍ਹ ਸਾਡਾ ਇੱਕ ਭਰਾ ਡੇਲੂਆਣੇ ਤੋਂ ਆ, ਟੀਚਰ, ਛੇ ਮਹੀਨੇ ਹੋ ਗਏ ਵੀਰੋ ਟੈਂਕੀ ਤੇ ਬੈਠਾ ਹੈ ਮੁੱਖ ਮੰਤਰੀ ਦੀ ਕੁਰਸੀ ਦੇ ਮੂਹਰੇ। ਜਿਹੜੇ ਲੋਕਾਂ ਨੇ, ਉਹਨੇ ਆਪ ਵਿਚਾਰਾ ਬੋਲਿਆ ਉਹ ਵੀ ਅਸੀਂ ਸਿੱਧੂ ਨੂੰ ਹਰਾ ਕੇ ਬਹੁਤ ਪਛਤਾ ਰਹੇ ਹਾਂ। ਜੇ ਅੱਜ ਉਹ ਹੁੰਦਾ ਤਾਂ ਉਹ ਬੱਬਰ ਸ਼ੇਰ ਦੀ ਬੋਲੀ ਇਹਨਾਂ ਤੋਂ ਵੱਖ ਹੋਣੀ ਸੀ। ਕਿਸੇ ਨੇ ਦੋ ਸ਼ਬਦ ਨਹੀਂ ਉਸ ਵੀਰ ਦੇ ਹੱਕ 'ਚ ਕਹੇ। ਕੀ ਗੁਨਾਹ ਹੈ ਉਸ ਜਵਾਕ ਦਾ? ਉਹ ਗੱਲਬਾਤ ਕਰਨੀ ਚਾਹੁੰਦਾ ਹੈ। ਜੇ ਮਾਨ ਸਾਹਿਬ ਤੁਹਾਡੇ ਨਹੀਂ ਪੱਲੇ ਕੁਛ ਹੈਗਾ, ਮੁੱਖ ਮੰਤਰੀ ਨਾਲ ਮੀਟਿੰਗ ਕਰਵਾ ਦਿਓ। ਯਾਰ, ਛੇ ਮਹੀਨੇ ਟੈਂਕੀ ਤੇ ਬਿਠਾਉਣਾ ਇਨਸਾਨੀਅਤ ਆ ਕੋਈ? ਕੀ ਉਹ ਬਾਗੀ ਤਾਂ ਹੈ ਹੀ ਨਹੀਂ ਵਿਚਾਰਾ, ਮੰਗਦਾ ਤਾਂ ਰੁਜ਼ਗਾਰ ਹੀ ਹੈ। ਇੱਕ ਪਾਸੇ ਤੁਹਾਡੇ ਬੱਤੀ ਦੰਦ ਨੇ, ਦੋ ਸ਼ਬਦ ਉਹਦੇ ਵਾਸਤੇ ਕਹਿ ਦਿਓ, ਉਹਨੂੰ ਜਵਾਕ ਨੂੰ ਥੱਲੇ ਲਾ ਲਓ ਵਿਚਾਰੇ। ਛੇ ਮਹੀਨੇ ਟੈਂਕੀ ਤੇ ਬਹਿਣਾ ਵੀਰੋ, ਅੱਜ ਇੱਕ ਸੌ ਇਕਾਹਠਵਾਂ ਦਿਨ ਹੈ ਉਹਨੂੰ ਟੈਂਕੀ ਤੇ ਬੈਠੇ ਨੂੰ। ਕਹਿਣਾ ਸੌਖਾ ਹੈ। ਦੁਸਹਿਰੇ ਦੀਵਾਲੀਆਂ ਵੀ ਉਹਦੀਆਂ ਵਿੱਚ ਆਹ ਅਸਮਾਨ 'ਚ ਬੈਠੇ ਦੀਆਂ ਲੰਘ ਗਈਆਂ। ਸਰਕਾਰ ਕਿਤੇ ਤਾਂ ਜ਼ਿੰਮੇਵਾਰੀ ਲੈ ਲੇ ਕਿਤੇ ਨਾ ਕਿਤੇ। ਤੁਸੀਂ ਵਿਆਹ ਤੇ ਵੀ ਜਾਵੋ, ਤੁਸੀਂ ਅੱਠ ਪਿੰਡਾਂ ਨੂੰ ਸੀਲ ਕਰਦੇ ਹੋ, ਤੇ ਜੇ ਤੁਸੀਂ ਇੰਨੇ ਲਾਡਲੇ ਹੋ ਤਾਂ ਆਓ ਲੋਕਾਂ ਦੇ ਵਿੱਚ, ਫਿਰ ਡਰਦੇ ਕਾਹਤੋਂ? ਕੋਈ ਛੋਟਾ ਜਿਹਾ ਬਦਮਾਸ਼, ਪੰਜ ਐਤਕੀ ਦੀ ਪੇਸ਼ੀ ਦੇ ਉੱਤੇ ਸੌ- ਪੰਜ ਬੰਦੇ ਪੇਸ਼ ਹੋਏ, ਪੰਜ ਦੇ ਉੱਤੇ ਤਿੰਨ ਸੌ ਮੁਲਾਜ਼ਮ ਲਾਇਆ ਹੋਇਆ। ਮੈਂ ਤਰੀਕ ਤੇ ਗਿਆ, ਮੇਰੇ ਵੱਲ ਸ਼ੱਕ ਦੀ ਨਜ਼ਰ ਨਾਲ ਵੇਖਦਾ, ਮੇਰੇ ਬੈਗ ਪਾਇਆ, ਕੋਈ ਪਤਾ ਨਹੀਂ ਮੈਂ ਕੀ ਗ੍ਰਨੇਡ ਚੱਕੀ ਫਿਰਦਾ। ਉਹਨਾਂ ਦੀ ਯਾਰ ਇੰਨੀ ਪਹੁੰਚ, ਜਿਹਦੇ ਕੋਲੇ ਤਿੰਨ ਸੌ ਬੰਦਾ, ਮੈਂ ਆਪਦੇ ਦੋ ਗੰਨਮੈਨਾਂ ਨਾਲ ਤੁਰਿਆ ਫਿਰਦਾ ਸੀ। ਆਹ ਹਾਲ ਹੈ। ਕੱਲਾ ਇਹ ਨਹੀਂ ਵੀ ਕੱਲਾ ਲਾਰੈਂਸ ਚੱਕੀ ਫਿਰਦਾ ਚਾਰ ਸੌ ਬੰਦੇ ਨੂੰ, ਉਹ ਕੋਈ ਜਿੰਨੇ ਵੀ ਕ੍ਰਿਮੀਨਲ ਨੇ, ਇਹ ਜਿੰਨੇ ਗੈਂਗਸਟਰ ਇੰਨੇ ਸਿਰ ਚੜ੍ਹਾਤੇ ਬਾਈ, ਫੀਲਿੰਗ ਲੈਂਦੇ ਆ ਬਾਈ। ਇੱਕ ਡੀਐਸਪੀ ਪੱਧਰ ਦਾ ਗਜ਼ਟਿਡ ਅਫਸਰ ਅਗਵਾਈ ਕਰਦਾ ਉਸ ਸੁਰੱਖਿਆ ਦੀ, ਤੇ ਜਿਹੜੀਆਂ ਕਤੀੜਾਂ ਨੇ, ਕਿਸੇ ਨੇ ਕਿਸੇ ਦਾ ਜਵਾਕ ਕਿਤੇ ਮਾਰਤਾ, ਕਦੇ ਕਿਸੇ ਦਾ ਲੁੱਟ ਲਿਆ, ਕਿਸੇ ਦੇ ਚਾਕੂ ਮਾਰਿਆ, ਕਦੇ ਕਰ। ਯਾਰ ਇਹਨਾਂ ਨੂੰ ਕੋਈ ਲੱਤ ਤੇ ਭਾਰ ਦੇਣ ਦਿਓ ਇਹਨਾਂ ਨੂੰ। ਇਹ ਸਾਡਾ ਮਾਰ ਕੇ ਜਾਂਦੇ ਆ, ਇਹ ਵੀ ਤੁਰ ਕੇ ਜਾਣ ਗਲੀ ਦੇ ਵਿੱਚ।
ਇਹਨਾਂ ਦੀ ਸੁਰੱਖਿਆ ਕਾਹਤੋਂ ਇੰਨੀ? ਮੇਰੇ ਮਰੇ ਹੋਏ ਨੇ ਵੀ ਦੋ ਕਰੋੜ ਪੈਂਤੀ ਲੱਖ ਰੁਪਈਆ ਤੇਰੇ ਬੋਬੇ 'ਚ ਪਾਇਆ ਭਗਵੰਤ ਮਾਨਾ, ਤੇਰੇ ਟੈਕਸ ਖਜ਼ਾਨੇ ਦੇ ਵਿੱਚ, ਤੇ ਮੇਰਾ ਬਿਨਾਂ ਸੰਤਰੀ ਤੋਂ ਤੁਸੀਂ ਰੋਲ ਕੇ ਮਾਰਤਾ ਗਲੀਆਂ ਦੇ ਕੱਖਾਂ ਵਾਂਗੂ। ਜੇ ਤੁਸੀਂ ਬਦਮਾਸ਼ਾਂ ਦੀ ਰੱਖਿਆ ਕਰਨੀ ਹੈ, ਕਿਉਂ ਕਿਉਂ ਬਕਵਾਸ ਕਰਦੇ ਹੋ ਜਗ੍ਹਾ ਜਗ੍ਹਾ ਤੇ ਜਾ ਕੇ? ਅਸੀਂ ਲੋਕਾਂ ਦੀ ਸਰਕਾਰ ਆ, ਅਸੀਂ ਸੱਥਾਂ 'ਚੋਂ ਚੱਲਿਆ ਕਰਾਂਗੇ। ਐ ਸੱਥਾਂ ਦੇ ਵਿੱਚੋਂ ਚੱਲੋਗੇ ਤੁਸੀਂ? ਗੁੰਡੇ ਦੜ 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 ਫਿਰਦੇ ਆ ਤੁਹਾਡੀਆਂ ਨਾਲ ਸੁਰੱਖਿਆ ਫੋਰਸਾਂ ਨੂੰ ਨਾਲ ਲਈ। ਅਸੀਂ ਹਰੇਕ ਜਗ੍ਹਾ ਤੇ ਵਿਚਾਰੇ ਬਣੇ ਫਿਰਦੇ ਆਂ, ਅਸੀਂ ਭੀਖ ਮੰਗਦੇ ਫਿਰਦੇ ਆਂ ਜਸਟਿਸ ਦੀ। ਕਦੇ ਕਿਸੇ ਅਦਾਲਤਾਂ ਤੋਂ ਆਸ ਰਹੇਗੀ ਕੱਲੀਆਂ ਤੋਂ? ਹਲੇ ਕੁੱਲ ਤੇਈ ਬੰਦੇ ਫੜੇ ਨੇ। ਕੇਵਲ ਕਿਹੜੇ ਨੇ? ਜਿਨ੍ਹਾਂ ਨੇ ਮੇਰੇ ਪੁੱਤ ਦੇ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਗੱਡੀਆਂ ਦਿੱਤੀਆਂ ਜਾਂ ਉਹਨਾਂ ਨੂੰ ਅਸਲੇ ਵਾਲਿਆਂ ਨੂੰ ਠਾਰ ਦਿੱਤੀ ਹੈ। ਕਨਸਪੀਰੇਟਰ, ਵਿਉਂਤਬੰਦੀ ਕਰਨ ਵਾਲਾ ਇੱਕ ਵੀ ਬੰਦੇ ਤੇ ਹਾਲੇ ਤੱਕ ਪੁਲਿਸ ਦੀ ਹਿੰਮਤ ਨਹੀਂ ਹੋ ਰਹੀ ਹੱਥ ਪਾਉਣ ਦੀ। ਕੀ ਗੱਲ ਬਈ? ਫਿਰ ਇੱਥੇ ਦੋ ਹੀ ਕਾਰਨ ਆ ਜਾਂਦੇ ਆ, ਜਾਂ ਵੱਡੇ ਪੱਧਰ ਤੇ ਰਿਸ਼ਵਤ ਹੋ ਰਹੀ ਹੈ ਜਾਂ ਸਰਕਾਰ ਕਰਨਾ ਨਹੀਂ ਚਾਹੁੰਦੀ। ਇਹਨਾਂ ਨੂੰ ਕੀ ਫਰਕ ਪੈਂਦਾ? ਅਸੀਂ ਦੋ ਭਰਾ ਲੜ ਕੇ ਬਾਗੇ, ਜਿਹੜਾ ਦੋਸ਼ੀ ਹੈ ਦੋਨਾਂ ਤੇ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹਾਂ। ਕੀ ਫਰਕ ਪੈਂਦਾ ਇਸ ਗੱਲ ਦਾ? ਕਮਾਲ ਆ, ਸਰਕਾਰ ਨੇ ਇਸ਼ੂ ਬਣਾ ਲਿਆ ਇਸ ਗੱਲ ਨੂੰ ਵੀ ਇਹਦੀ ਗੱਲ ਨਹੀਂ ਕਰਨੀ, ਬਾਕੀ ਸਾਰੇ ਚੁੱਪ ਕਰ ਗਏ। ਯਾਰ ਇਹ ਨਹੀਂ ਚੁੱਪ ਕਰਦਾ, ਕਿਉਂ ਕਰਾਂ? ਸਾਡੇ ਝੱਲਾਂ ਨੂੰ ਲੱਗੀ ਹੋਈ ਹੈ। ਭਗਵੰਤ ਮਾਨ ਜਦ ਤੱਕ ਸਾਹ ਚੱਲਣਗੇ ਐਵੇਂ ਜਿਵੇਂ ਲੜੂੰਗਾ। ਅਸੀਂ ਚੁੱਪ ਕਰਨ ਵਾਲਿਆਂ ਚੋਂ ਨਹੀਂ ਹੈ। ਇੰਨਾ ਕਹਿੰਦਾ ਹੋਇਆ ਕੋਈ ਸ਼ਬਦ ਕਿਸੇ ਵੀਰ ਨੂੰ ਚੰਗਾ ਨਾ ਲੱਗਿਆ ਹੋਵੇ, ਸੰਗਤ ਮਾਫ ਕਰਨ ਜੋ।